ਕਿੰਨੀਆਂ ਕੁ ਫਿਲਮਾਂ ਦੇ ਵਿੱਚ ਕੰਮ ਕੀਤਾ? ਕਿਉਂਕਿ ਜਿਵੇਂ ਅੱਜ ਦੇ ਮੁੰਡੇ ਜਿਹੜੇ ਸਿੰਗਰ ਹਿੱਟ ਨੇ, ਉਹ ਸਾਰੇ ਹੀਰੋ ਬਣ ਗਏ, ਸਾਰਿਆਂ ਦੀ ਆਪਣੀ ਖੁਦ ਦੀ ਪ੍ਰੋਡਕਸ਼ਨ ਹੋ ਗਈ।
ਹੂੰ ਹਾਂ, ਉਹ ਹਾਂ, ਮੈਂ ਇਹਦੀਆਂ ਫਿਲਮਾਂ ਦੀ ਗੱਲ ਕਰਦਾ ਸੀ ਦੀਆਂ।
ਉਸ ਸਮੇਂ ਦੇ ਹਿੱਟ ਸਿੰਗਰ
ਇੱਕ ਹੋਰ ਸੀ ਇਹਦੀ, ਛੇਤੀ ਬੌੜ ਮਿਰਜ਼ੇ ਆਵੇ ਮਾਪਿਆਂ ਵਿਆਹ ਧਰ ਦਿੱਤਾ ਮੇਰਾ, ਸਾਹਿਬਾਂ ਚੜ੍ਹ ਕੋਠੇ ਤੇ ਰਾਹ ਵੇ ਤੱਕਦੀ ਤੇਰਾ, ਛੇਤੀ ਬੌੜ ਮਿਰਜ਼ੇ ਆਵੇ ਮਾਪਿਆਂ ਵਿਆਹ ਕਰ ਦਿੱਤਾ ਮੇਰਾ।
ਬੋੜ ਮਿਰਜ਼ਾ ਵੀ
ਤੇ ਫਿਲਮਾਂ ਤਾਂ ਇਹਦੀਆਂ ਇਉਂ ਹੋਇਆ ਵੀ ਆਪਣਾ ਮੇਰਾ ਖਿਆਲ ਹੈ ਇਹਨੇ ਦੋ ਢਾਈ ਦਰਜਨ ਫਿਲਮਾਂ ਦੇ ਵਿੱਚ ਛਿੰਦੇ ਨੇ ਗਾਇਆ। ਇੱਕ ਸਮਾਂ ਐਸਾ ਆ ਗਿਆ ਸੀ ਵੀ ਛਿੰਦੇ ਦੀ ਗਾਇਕੀ ਜਾਂ ਛਿੰਦੇ ਦਾ ਗੀਤ ਵੀ ਫਿਲਮ ਦੇ ਲਈ ਪਲੱਸ ਪੁਆਇੰਟ ਬਣ ਗਿਆ ਸੀ।
ਜੀ
ਜਿਹੜੀਆਂ ਮੇਰੇ ਹੱਥੀਂ ਹੋਈਆਂ, ਮੈਂ ਉਹਨਾਂ ਦਾ ਵੇਰਵਾ ਦੱਸਦਾ।
ਜੀ
ਕਚਹਿਰੀ ਫਿਲਮ ਦੇ ਵਿੱਚ ਵਿਜੇ ਟੰਡਨ ਪ੍ਰੋਡਿਊਸਰ ਦੀ ਫਿਲਮ ਕਚਹਿਰੀ ਦੇ ਵਿੱਚ ਛਿੰਦੇ ਤੋਂ ਅਸੀਂ ਜਿਹੜਾ ਗੀਤ ਗਵਾਇਆ, ਉਹ ਉਹ ਅਸੀਂ ਸੁਰਜੀਤ ਪਾਤਰ ਤੋਂ ਲਿਖਾਇਆ ਸੀ। ਰੀਝ ਪੂਰੀ ਕਰਨੀ ਵੀ ਚੱਲ ਛਿੰਦੇ, ਮੇਰੇ ਤਾਂ ਛੇ ਛੇ ਕੁ ਗੀਤ ਸੀਗੇ, ਵੀ ਚੱਲ ਇੱਕ ਪਾਤਰ ਤੋਂ ਵੀ ਲਿਖਾ ਲਓ। ਉਹ ਛਿੰਦੇ ਤੋਂ ਗਵਾਇਆ ਸੀ ਅਸੀਂ ਕਚਹਿਰੀ ਫਿਲਮ 'ਚ। ਫਿਰ ਬਦਲਾ ਜੱਟੀ ਦੇ ਵਿੱਚ ਸੁਰਿੰਦਰ ਛਿੰਦੇ ਦਾ ਅਤੇ ਸਰਜੀਤ ਬਿੰਦ ਰਖੀਏ ਦਾ ਖਾੜਾ, ਇਹਨਾਂ ਤੋਂ ਹੀ ਗਵਾਇਆ, ਇਹਨਾਂ 'ਤੇ ਹੀ ਫਿਲਮ ਆਇਆ।
ਫਿਲਮ ਆਇਆ
ਪੁੱਤ ਜੱਟਾਂ ਦੇ ਤਾਂ ਤੁਹਾਨੂੰ ਦੱਸ ਚੁੱਕੇ ਹਾਂ। ਹੋਰ ਬੜੀਆਂ ਫਿਲਮਾਂ ਦੇ ਵਿੱਚ ਵੀ ਇਹ ਦੂਸਰਾ ਇਹਨੇ ਗਾਇਆ ਅਤੇ ਰੋਲ ਵੀ ਕੀਤੇ। ਸਾਡੇ ਭਾਈਚਾਰੇ ਦੀਆਂ ਫਿਲਮਾਂ ਦੇ ਵਿੱਚ ਹੀ ਨਾ ਸੁਰਿੰਦਰ ਛਿੰਦੇ ਨੇ ਰੋਲ ਵੀ ਕੀਤਾ।
ਜੀ। ਹਾਂ, ਜੋਣਾ ਬੋਰਡ ਦੇ ਵਿੱਚ ਵੀ ਥਾਣੇਦਾਰੀ ਦਾ ਰੋਲ, ਕਈ ਫਿਲਮਾਂ 'ਚ ਰੋਲ ਕੀਤਾ ਇਹਨਾਂ ਨੇ।
ਹਾਂਜੀ ਹਾਂਜੀ।